بسم اللہ الرحمن الرحیم شروع جنانے اون جنਾਂ ਦੇ ਪਰਿਵਾਰ ਨੇ ਇਹ ਜਗਾ ਜਿਹੜੀ ਹੈ ਮਸਜਿਦ ਲਈ ਆਪਣੇ ਵੱਲੋਂ ਗਿਫਟ ਕੀਤੀ ਹੈ ਤੋਹਫੇ ਦੇ ਤੌਰ ਤੇ ਮੁਸਲਮਾਨ ਭਾਈਚਾਰੇ ਨੂੰ ਦਿੱਤੀ ਹੈ ਸਤਨਾਮ ਸਿੰਘ ਜੀ ਰਵਿੰਦਰ ਸਿੰਘ ਜੀ ਭੁਪਿੰਦਰ ਸਿੰਘ ਜੀ ਤੇ ਜਸਵੰਤ ਸਿੰਘ ਜੀ ਇਸ ਪਰਿਵਾਰ ਦੇ ਤੇ ਸਰਪੰਚ ਸਾਹਿਬ ਵੀ ਮੌਜੂਦ ਨੇ ਸਾਫਾ ਸਰਪੰਚ ਸਾਹਿਬ ਵੀ ਸਾਡੇ ਨਾਲ ਇਸ ਵੇਲੇ ਮੌਜੂਦ ਹੈ ਔਰ ਮੈਂ ਸਮਝਦਾ ਹਾਂ ਕਿ ਪੰਜਾਬ ਦੀ ਧਰਤੀ ਤੋਂ ਜਿਹੜਾ ਸਨੇਹਾ ਆਪਸੀ ਭਾਈਚਾਰਕ ਸਾਂਝ ਦਾ ਪਹਿਲੀ ਪਾਸ਼ਾ ਹੀ ਤਨ ਤਨ ਗੁਰੂ ਨਾਨਕ ਦੇਵ ਜੀ ਤੋਂ ਜਿਹੜਾ ਸਿਲਸਿਲਾ ਜਿਹੜਾ ਸ਼ੁਰੂ ਹੁੰਦਾ ਜਿਹਦੇ ਵਿੱਚ ਸੰਵਾਦ ਦੇ ਨਾਲ ਲੋਕਾਂ ਨੂੰ ਜੋੜਿਆ ਜਾਂਦਾ ਹੈ ਆਪਸ ਦੇ ਵਿੱਚ ਤੇ ਧਾਰਮਿਕ ਔਰ ਉਸ ਤੋਂ ਬਾਅਦ ਜਾਤ ਔਰ ਬਰਾਦਰੀ ਦੀ ਜਿਹੜੀ ਨਫ਼ਰਤ ਹੈ ਉਹਨੂੰ ਖਤਮ ਕੀਤਾ ਜਾਂਦਾ ਹੈ ਤੇ ਉਹ ਰਿਵਾਜ ਤਾਂ ਜਿਹੜੀਆਂ ਪੰਜਾਬ ਦੀ ਮਿੱਟੀ 'ਚ ਅੱਜ ਵੀ ਮੌਜੂਦ ਆ ਅਸੀਂ ਇਸ ਵੇਲੇ ਪਿੰਡ ਦੇ ਵਿੱਚ ਆਏ ਆ ਅੱਜ ਇੱਥੇ ਮਸਜਿਦਾਂ ਨਹੀਂ ਪੱਥਰ ਰੱਖਣ ਦੇ ਲਈ ਇੱਥੇ ਦੇ ਲੋਕਲ ਮੁਸਲਮਾਨ ਭਾਈਚਾਰਾ ਵੀ ਪਿੰਡ ਦੇ ਮੁਸਲਮਾਨ ਵੀ ਉਹ ਵੀ ਸਾਰੇ ਮੌਜੂਦ ਹੈ ਤੇ ਬੜੀ ਖੁਸ਼ੀ ਦੀ ਗੱਲ ਹੈ ਅਸੀਂ ਰੱਬ ਦਾ ਵੀ ਸ਼ੁਕਰ ਅਦਾ ਕਰਦੇ ਆ ਅਕਾਲਪੁਰਖ ਦਾ ਔਰ ਪੂਰੇ ਪੰਜਾਬੀਆਂ ਨੂੰ ਔਰ ਪੂਰੇ ਭਾਰਤ ਦੇ ਲੋਕਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਆ ਕਿ ਪੰਜਾਬ ਦੀ ਧਰਤੀ ਜਿਹੜੀ ਹੈ ਅੱਜ ਵੀ ਆਪ ਧਰਮ ਤੇ ਜਾਤ ਔਰ ਬਰਾਦਰੀ ਦੀ ਨਫ਼ਰਤ ਤੋਂ پاک ਹੈ ਅੱਜ ਵੀ ਪੰਜਾਬ ਦੇ ਜਿਹੜੇ ਲੋਕ ਨੇ ਉਹ ਆਪਸੀ ਭਾਈਚਾਰਕ ਸਾਂਝ ਦੇ ਵਿੱਚ ਭਾਰਤ ਦੇ ਮੋਦੀ ਨੇ ਔਰ ਲੋਕਾਂ ਨੂੰ ਆਪਸ ਵਿੱਚ ਪਿਆਰ ਔਰ ਮੁਹੱਬਤ ਨਾਲ ਜੋੜਨ ਦਾ ਸਨੇਹਾ ਦਿੰਦੇ ਤੇ ਇਸ ਲਈ ਮੈਂ ਬਹੁਤ ਧੰਨਵਾਦ ਕਰਦਾ ਮਾਤਾ ਜੀ ਨੂੰ ਰਜਿੰਦਰ ਕੌਰ ਜੀ ਦਾ ਔਰ ਆਪਣੇ ਭਰਾ ਸਤਨਾਮ ਸਿੰਘ ਜੀ ਰਵਿੰਦਰ ਜੀ ਜਸਵੰਤ ਤੇ ਭੁਪਿੰਦਰ ਸਿੰਘ ਉਹਨਾਂ ਦਾ ਪੂਰੀ ਪੰਚਾਇਤ ਦਾ ਕੌਂਸਲਪਿੰਡ ਦੇ ਸਾਰੇ ਲੋਕਾਂ ਦਾ ਕਿ ਜਿੱਥੇ ਮੁੱਢ ਕਿ ਇੱਕ ਪਾਸੇ ਨਫਰਤ ਦਾ ਜਿਹੜਾ ਆ ਰੋਲਾ ਪਾਇਆ ਜਾ ਰਿਹਾ ਦੂਜੇ ਪਾਸੇ ਪੰਜਾਬ ਜਿਹੜਾ ਉਹ ਮੁਹੱਬਤ ਦੀ ਜਿਹੜੀ ਹਵਾ ਹੈ ਉਹ ਠੰਡੀ ਹਵਾ ਪੂਰੇ ਦੇਸ਼ ਨੂੰ ਦੇ ਰਿਹਾ ਇਸ ਲਈ ਮੈਂ ਇਹਨਾਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣ ਦਾ ਚਾਹੁੰਦਾ ਹਾਂ ਵਾਹ ਵਾਹ ਦੇਖੀ ਜਨਾ ਤੁਹਾਡੇ ਚੁੱਪੀ ਨੂੰ ਅਸੋ ਜਾਨ ਤਕ ਕਾਲੇ ਕਾਲੇ ਸਿਕੂ ਸਰ ਪਾਤਾ ਜੀ ਅਜੋ ਨਾਲ ਆਪਣਾ ਨਾਮ ਬੋਲ ਦਿਓ ਪਹਿਲਾਂ ਪੂਰਾ ਹਾਂਜੀ ਤੇ ਫਿਰ ਅੱਗੇ ਜਾ ਜੀ ਹਾਂਜੀ ਕੋਈ ਵੀ ਨਾ ਕੋਈ ਨਹੀਂ ਖੜੀਏ ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਇਹ ਮੇਰੇ ਦਾਦੀ ਜੀ ਨੇ ਰਜਿੰਦਰ ਕੌਰ ਜੀ ਇਹ ਜਿਹੜੀ ਜਗ੍ਹਾ ਸੀ ਇਹਨਾਂ ਨੇ ਮਿਹਨਤ ਕਰਕੇ ਖਰੀਦੀ ਹੋਈ ਜਗ੍ਹਾ ਸੀ ਤੇ ਅਸੀਂ ਆਪਸੀ ਸਲਾਹ ਕੀਤੀ ਜਦੋਂ ਸਾਨੂੰ ਪਤਾ ਲੱਗਿਆ ਕਿ ਪਿੰਡ ਵਿੱਚ ਮਸਜਿਦ ਦੀ ਜਗ੍ਹਾ ਦੀ ਘਾਟ ਹੈ ਤਾਂ ਬੀਬੀ ਜੀ ਕਹਿੰਦੇ ਵੀ ਕਿਉਂ ਨਾ ਆਪਾਂ ਆਪਣੀ ਜ਼ਮੀਨ ਚੋਂ ਇਹ ਜਗ੍ਹਾ ਦੇ ਦਈਏ ਤੇ ਜੋ ਕਿ ਇਹਨਾਂ ਨੇ ਖੁਦ ਮਿਹਨਤ ਕਰਕੇ ਆਪਣੇ ਪੈਸੇ ਨਾਲ ਖਰੀਦੀ ਹੋਈ ਜਗ੍ਹਾ ਵੀ ਸਾਡੀ ਪਸ਼ਤਾਨੀ ਜ਼ਮੀਨ ਹੀ ਹੈ। ਸੋ ਬਹੁਤ-ਬਹੁਤ ਧੰਨਵਾਦ ਕਰਦੇ ਆ ਜਿੰਨੇ ਵੀ ਲੋਕ ਇਕੱਠੇ ਹੋਏ ਨੇ ਤੇ ਬਹੁਤ-ਬਹੁਤ ਧੰਨਵਾਦ ਕਰਦੇ ਆ ਜੀ ਇਹਨਾਂ ਦਾ ਬਹੁਤ ਦੂਰੋਂ ਚੱਲ ਕੇ ਇੱਥੇ ਸਾਡਾ ਨੀ ਪੱਥਰ ਦਾ ਅਧਿਕਾਰਤਨ ਕਰਨ ਆਏ ਨੇ। ਧੰਨਵਾਦ।